ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with Kaur ਦੇ ਵਿੱਚ। ਅੱਜ ਆਪਾਂ ਅੰਬ ਦਾ ਮੁਰੱਬਾ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜੇ ਅੰਬ ਨੇ ਉਹ ਬਹੁਤ ਜ਼ਿਆਦਾ ਵਧੀਆ ਆ ਰਹੇ ਨੇ ਤੇ ਆਪਾਂ ਨੂੰ ਹਰੇਕ ਅੰਬ ਦੀ ਡਿਸ਼ ਜਿਹੜੀ ਹੈ ਬਣਾ ਕੇ ਜ਼ਰੂਰ ਖਾਣੀ ਚਾਹੀਦੀ ਹੈ। ਤੇ ਅੰਬਾਂ ਨੂੰ ਮੈਂ ਦੋ ਤਿੰਨ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਗੋ ਕੇ ਰੱਖ ਲਿਆ ਸੀ, ਕਿਉਂਕਿ ਅੰਬ ਦੀ ਤਸੀਰ ਜਿਹੜੀ ਆ ਗਰਮ ਹੁੰਦੀ ਹੈ ਤੇ ਪਾਣੀ ਵਿੱਚ ਜਦੋਂ ਆਪਾਂ ਇਹਨੂੰ ਅੰਬਾਂ ਨੂੰ ਭਿਗੋ ਕੇ ਰੱਖ ਦਿੰਦੇ ਹਾਂ ਤਾਂ ਇਹਨਾਂ ਦੀ ਤਸੀਰ ਜਿਹੜੀ ਆ ਉਹ ਠੰਡੀ ਹੋ ਜਾਂਦੀ ਹੈ। ਤੇ ਦੋ ਤਿੰਨ ਘੰਟੇ ਪਾਣੀ ਵਿੱਚ ਭਿਗੋਣ ਤੋਂ ਬਾਅਦ ਹੁਣ ਮੈਂ ਅੰਬਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ ਤੇ ਇਹਨਾਂ ਨੂੰ ਫਿਰ ਆਪਾਂ ਹੁਣ ਕੱਟ ਕੇ ਤਿਆਰ ਕਰਦੇ ਹਾਂ ਤੇ ਅੰਬ ਦਾ ਮੁਰੱਬਾ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਅੰਬ ਜਿਹੜੇ ਨੇ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਏ ਨੇ, ਕੱਪੜੇ ਨਾਲ ਸੁਕਾ ਲਏ ਨੇ। ਤੇ ਇਹਦਾ ਆਪਾਂ ਆਹ ਵਾਲਾ ਹਿੱਸਾ ਜਿਹੜਾ ਹੁੰਦਾ ਹੈ ਨਾ, ਇਹ ਉਤਾਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇਹਦੇ ਵਿੱਚੋਂ ਪੀਲਾ ਪੀਲਾ ਕੁਝ ਰਿਲੀਜ਼ ਜਿਹਾ ਹੁੰਦਾ, ਜਿਹਦੇ ਕਰਕੇ ਆਪਣੇ ਜਿਹੜਾ ਅਚਾਰ ਜਾਂ ਬਣਾਵਾਂਗੇ ਜਾਂ ਮੁਰੱਬਾ ਬਣਾਵਾਂਗੇ ਉਹ ਜਲਦੀ ਖਰਾਬ ਹੋ ਜਾਂਦਾ ਹੈ। ਇਸ ਲਈ ਇਹਨੂੰ ਉਤਾਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੇ ਇਹਨੂੰ ਉਤਾਰਨ ਤੋਂ ਬਾਅਦ ਹੁਣ ਆਪਾਂ ਇਹਦੀ ਪਤਲੀ ਪਤਲੀ ਇਸ ਤਰ੍ਹਾਂ ਇਹਨੂੰ ਛਿੱਲ ਲਾਂਗੇ, ਪਤਲਾ ਪਤਲਾ, ਬਹੁਤ ਜ਼ਿਆਦਾ ਮੋਟਾ ਛਿਲਕਾ ਨਹੀਂ ਉਤਾਰਾਂਗੇ, ਥੋੜਾ ਪਤਲਾ ਜਿਹਾ ਛਿਲਕਾ ਇਹਦਾ ਉਤਾਰ ਲਾਂਗੇ। ਸਾਰੇ ਅੰਬਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਤੇ ਜਿਹੜੇ ਅੰਬ ਨੇ ਹੁਣ ਆਪਾਂ ਉਹਨੂੰ ਛਿੱਲ ਕੇ ਤਿਆਰ ਕਰ ਲਿਆ ਸੀ ਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਕੱਟ ਲਾਂਗੀ। ਤੁਸੀਂ ਚਾਹੋ ਤਾਂ ਇਹਦੀ ਲੰਬਾਈ ਵਿੱਚ ਇਸ ਤਰ੍ਹਾਂ ਪੀਸ ਕੱਟ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਪੀਸ ਕੱਟ ਕੇ ਇਹਨੂੰ ਇਹਦਾ ਮੁਰੱਬਾ ਬਣਾਵਾਂਗੀ। ਇਹ ਬਹੁਤ ਹੀ ਸਵਾਦ ਮੁਰੱਬਾ ਬਣਦਾ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਸਾਰੇ ਇਸ ਤਰ੍ਹਾਂ ਪੀਸ ਆਪਾਂ ਕੱਟ ਲਏ ਨੇ, ਜਿਹੜੀਆਂ ਗੁਠਲੀਆਂ ਨੇ ਇਹਦੀਆਂ ਉਹ ਇਸ ਤਰ੍ਹਾਂ ਹਟਾਈ ਜਾਵਾਂਗੇ ਤੇ ਇਹਨੂੰ ਇਸ ਤਰ੍ਹਾਂ ਕੱਟ ਲੈਣਾ। ਬਿਲਕੁਲ ਗਿਟਕ ਦੇ ਨਾਲ ਆਪਾਂ ਕੱਟਾਂਗੇ ਤਾਂ ਕਿ ਜਿਹੜੀ ਵੇਸਟੇਜ ਹੈ ਉਹ ਘੱਟ ਹੋਵੇ। ਤੇ ਤੁਸੀਂ ਵੀ ਇਹ ਮੁਰੱਬਾ ਜਿਹੜਾ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ ਮੁਰੱਬਾ ਇਹ ਬਣਦਾ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਉਦੋਂ ਅਸੀਂ ਬਹੁਤ ਸਵਾਦ ਨਾਲ ਇਹ ਮੁਰੱਬਾ ਖਾਂਦੇ ਹੁੰਦੇ ਸੀਗੇ। ਅਸੀਂ ਰੋਟੀ ਵੀ ਮੁਰੱਬੇ ਦੇ ਨਾਲ ਹੀ ਖਾਂਦੇ ਹੁੰਦੇ ਸੀ। ਇੰਨਾ ਟੇਸਟੀ ਇਹ ਮੁਰੱਬਾ ਬਣ ਕੇ ਤਿਆਰ ਹੁੰਦਾ ਹੈ। ਬਿਲਕੁਲ ਮੈਂ ਉਸੇ ਤਰ੍ਹਾਂ ਮੁਰੱਬਾ ਬਣਾ ਰਹੀ ਹਾਂ ਜਿਸ ਤਰ੍ਹਾਂ ਮੇਰੇ ਮੋਮ ਬਣਾਉਂਦੇ ਹੁੰਦੇ ਸੀ। ਜਿੰਨੀ ਦੇਰ ਮੈਂ ਅੰਬ ਕੱਟ ਰਹੀ ਸੀ ਉਦੋਂ ਮੈਂ ਪਾਣੀ ਬੋਇਲ ਰੱਖ ਦਿੱਤਾ ਸੀ ਤੇ ਹੁਣ ਜਿਹੜੇ ਮੈਂ ਅੰਬ ਨੇ ਉਹ ਇਹਦੇ ਵਿੱਚ ਪਾ ਦਾਂਗੀ। ਤੇ ਇਹ ਜਿਹੜੇ ਅੰਬ ਨੇ ਮੇਰੇ ਕੋਲ ਇਹ ਨੌ ਸੌ ਗ੍ਰਾਮ ਰਹਿ ਗਏ ਨੇ, ਗੁੱਠੀਆਂ ਵਗੈਰਾ ਕੱਢ ਕੇ ਨੌ ਸੌ ਗ੍ਰਾਮ ਅੰਬ ਨੇ। ਤੇ ਹੁਣ ਇਹਨੂੰ ਮੈਂ ਬੋਇਲ ਪਾਣੀ ਦੇ ਵਿੱਚ ਪਾ ਦਾਂਗੀ। ਇਹ ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੇ, ਬੜੀ ਜਲਦੀ ਬੋਇਲ ਹੋ ਜਾਣਗੇ ਅੰਬ।
ਤੇ ਬਹੁਤ ਹੀ ਮਜ਼ੇਦਾਰ ਜਿਹੜਾ ਆਪਣਾ ਇਹ ਅੰਬ ਦਾ ਮੁਰੱਬਾ ਬਣ ਕੇ ਤਿਆਰ ਹੋਏਗਾ ਤੇ ਤੁਸੀਂ ਇਹਨੂੰ ਇੱਕ ਸਾਲ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਬੱਚਿਆਂ ਨੂੰ ਬੜਾ ਜ਼ਿਆਦਾ ਪਸੰਦ ਆਏਗਾ ਇਹ ਵਾਲਾ ਮੁਰੱਬਾ। ਤੁਸੀਂ ਇੱਕ ਵਾਰੀ ਜ਼ਰੂਰ ਬਣਾਇਓ। ਤੇ ਜਿਹੜੇ ਅੰਬ ਨੇ ਉਹ ਬੋਇਲ ਆਉਣਾ ਸ਼ੁਰੂ ਹੋ ਗਿਆ ਤੇ ਥੋੜ੍ਹਾ ਜਿਹਾ ਮੈਂ ਇਹ 'ਚ ਚੁਟਕੀ ਹਲਦੀ ਪਾ ਦਾਂਗੀ ਤਾਂ ਕਿ ਜਿਹੜਾ ਇਹਦਾ ਕਲਰ ਹੈ ਉਹ ਬਹੁਤ ਸੋਹਣਾ ਆ ਜਾਏਗਾ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਨਮਕ ਪਾ ਦਾਂਗੀ, ਬਿਲਕੁਲ ਥੋੜ੍ਹਾ ਜਿਹਾ, ਤੇ ਮਿਕਸ ਕਰ ਦਾਂਗੇ। ਫਿਰ ਤੁਸੀਂ ਦੇਖਿਓ ਹਲਦੀ ਪਾਉਣ ਦੇ ਨਾਲ ਜਿਹੜਾ ਇਹਦਾ ਕਲਰ ਹੈ ਉਹ ਬਹੁਤ ਸੋਹਣਾ ਆਏਗਾ। ਅੰਬ ਨੇ ਜਿਹੜੇ ਉਹ ਚੰਗੀ ਤਰ੍ਹਾਂ ਬੋਇਲ ਹੋ ਗਏ ਨੇ, ਬਸ ਦੋ ਤਿੰਨ ਮਿੰਟ ਵਿੱਚ ਇਹ ਅੱਛੀ ਤਰ੍ਹਾਂ ਬੋਇਲ ਹੋ ਜਾਂਦੇ ਨੇ। ਤੇ ਹੁਣ ਮੈਂ ਇੱਕ ਸਟੇਨਰ ਲੈ ਲਿਆ ਤੇ ਇਹਦੇ ਵਿੱਚ ਆਪਾਂ ਅੰਬ ਜਿਹੜੇ ਨੇ ਉਹ ਸਟੇਨ ਕਰ ਲਾਂਗੇ। ਪਾਣੀ ਸਾਰਾ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਅੰਬਾਂ ਨੂੰ ਸਾਰਿਆਂ ਨੂੰ ਸਟ੍ਰੇਨ ਕਰ ਲੈਣਾ ਹੈ। ਤੇ ਆਪਾਂ ਜਿਹੜੇ ਅੰਬ ਨੇ ਹੁਣ ਆਪਾਂ ਇੱਕ ਸਟੀਲ ਦੀ ਕੜਾਈ ਵਿੱਚ ਪਾ ਦਾਂਗੇ। ਇਹ ਤੁਸੀਂ ਸਟੀਲ ਦੀ ਕੜਾਈ ਵਿੱਚ ਹੀ ਬਣਾਉਣਾ ਹੈ। ਤੇ ਚੀਨੀ ਪਾ ਦਾਂਗੇ। ਤੁਸੀਂ ਚੀਨੀ ਜਗ੍ਹਾ ਤੇ ਮਿਸ਼ਰੀ ਦਾ ਯੂਜ਼ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਚੀਨੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਇੱਕ ਢੱਕਣ ਦੇ ਨਾਲ ਢੱਕ ਦਾਂਗੇ। ਘੰਟੇ ਕੁ ਬਾਅਦ, ਦੋ ਘੰਟੇ ਬਾਅਦ ਆਪਾਂ ਦੇਖਾਂਗੇ ਤੇ ਇਹ ਜਿਹੜੀ ਚੀਨੀ ਹੈ ਉਹ ਆਪਣੇ ਆਪ ਜਿਹੜੀ ਹੈ ਮੈਲਟ ਹੋ ਜਾਏਗੀ। ਤੇ ਜਿਹੜਾ ਇਹ ਵਾਲਾ ਪਾਣੀ ਹੈ ਇਹ ਆਪਾਂ ਵੇਸਟ ਨਹੀਂ ਕਰਾਂਗੇ, ਇਹਦਾ ਆਪਾਂ ਬਹੁਤ ਹੀ ਵਧੀਆ ਡਰਿੰਕ ਬਣਾ ਕੇ ਤਿਆਰ ਕਰਾਂਗੇ। ਤੇ ਦੋ ਘੰਟੇ ਬਾਅਦ ਤੁਸੀਂ ਦੇਖੋ ਜਿਹੜੀ ਚੀਨੀ ਹੈ ਉਹ ਪੂਰੀ ਤਰ੍ਹਾਂ ਨਾਲ ਮੈਲਟ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਮਿਕਸ ਕਰ ਦਾਂਗੇ। ਇਹਦੇ ਨਾਲ ਜਿਹੜਾ ਇਹਦਾ ਕਲਰ ਹੈ ਉਹ ਬਹੁਤ ਸੋਹਣਾ ਆ ਜਾਏਗਾ। ਤੇ ਹੁਣ ਆਪਾਂ ਇਹਨੂੰ ਗੈਸ ਔਨ ਕਰਕੇ ਥੋੜ੍ਹੀ ਦੇਰ ਵਾਸਤੇ ਪਕਾ ਲਾਂਗੇ। ਤੇ ਦੇਖੋ ਆਪਣੀ ਜਿਹੜੀ ਚਾਸ਼ਨੀ ਹੈ ਉਹ ਪੱਕਣੀ ਸ਼ੁਰੂ ਹੋ ਗਈ ਹੈ। ਤੇ ਆਪਾਂ ਇਹ ਚਾਸ਼ਨੀ ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਇੱਕ ਤਾਰ ਦੀ ਚਾਸ਼ਨੀ ਨਹੀਂ ਬਣ ਜਾਂਦੀ। ਇਹ ਜਿਹੜੇ ਨੇ ਅੰਬ ਦਾ ਮੁਰੱਬਾ ਬਣਾਉਣ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਇਹਨੂੰ ਸਿਰਫ ਆਪਾਂ ਜਦੋਂ ਵੀ ਸਟੋਰ ਕਰਨਾ ਹੈ ਉਹ ਬਿਲਕੁਲ ਸੁੱਕੇ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖਣਾ ਹੈ। ਤੇ ਇਹਨੂੰ ਇੱਕ ਚੰਗਾ ਬੋਇਲ ਆਉਣਾ ਸ਼ੁਰੂ ਹੋ ਗਿਆ ਹੈ। ਤੇ ਆਪਾਂ ਹੁਣ ਇੱਕ ਵਾਰੀ ਚੈੱਕ ਕਰ ਲਾਂਗੇ ਕਿ ਆਪਣੀ ਜਿਹੜੀ ਚਾਸ਼ਨੀ ਹੈ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੈ। ਇਹਨੂੰ ਥੋੜ੍ਹਾ ਠੰਡਾ ਕਰ ਲਾਂਗੇ।
ਇਹ ਆਪਣੀ ਚਾਸ਼ਨੀ ਜਿਹੜੀ ਹੈ ਇੱਕ ਤਾਰ ਦੀ ਬਣ ਰਹੀ ਤੇ ਬਿਲਕੁਲ ਪਰਫੈਕਟ ਹੈ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਨਹੀਂ ਤਾਂ ਜਿਹੜੇ ਅੰਬ ਨੇ ਉਹ ਜ਼ਿਆਦਾ ਸਖਤ ਹੋ ਜਾਣਗੇ। ਤੇ ਤੁਸੀਂ ਦੇਖੋ, ਕੇਸਰ ਪਾਉਣ ਦੇ ਨਾਲ ਜਿਹੜਾ ਇਹਦਾ ਕਲਰ ਹੈ ਬਹੁਤ ਸੋਹਣਾ ਆਇਆ ਹੈ। ਤੇ ਇਹਨੂੰ ਆਪਾਂ ਦੋ ਮਿੰਟ ਲਈ ਢੱਕ ਕੇ ਰੱਖ ਦਾਂਗੇ ਤੇ ਫਿਰ ਮੈਂ ਤੁਹਾਨੂੰ ਦਿਖਾਵਾਂਗੀ, ਇਹਦਾ ਕਲਰ ਹੋਰ ਵੀ ਜ਼ਿਆਦਾ ਸੋਹਣਾ ਹੋ ਜਾਏਗਾ। ਤੇ ਜਿਹੜਾ ਆਪਾਂ ਅੰਬ ਦਾ ਪਾਣੀ ਰੱਖਿਆ ਹੋਇਆ ਸੀ ਬਚਾ ਕੇ, ਉਹਦਾ ਹੁਣ ਆਪਾਂ ਇੱਕ ਬਹੁਤ ਹੀ ਵਧੀਆ ਡਰਿੰਕ ਬਣਾ ਕੇ ਤਿਆਰ ਕਰਾਂਗੇ। ਆਪਾਂ ਕੁਝ ਲਵਾਂਗੇ ਆਈਸ ਕਿਊਬਸ ਤੇ ਇਹ ਵਾਲਾ ਪਾਣੀ ਜਿਹੜਾ ਠੰਡਾ ਹੋ ਗਿਆ ਅੰਬ ਦਾ, ਇਹਦੇ ਵਿੱਚ ਪਾ ਦਾਂਗੇ ਆਪਾਂ। ਤੇ ਨਮਕ ਇਹਦੇ ਵਿੱਚ ਮੈਂ ਪਹਿਲਾਂ ਤਾਂ ਥੋੜਾ ਜਿਹਾ ਪਾਇਆ ਹੋਇਆ ਸੀ, ਜੇ ਤੁਹਾਨੂੰ ਘੱਟ ਹੋਵੇ ਤਾਂ ਤੁਸੀਂ ਪਾ ਸਕਦੇ ਹੋ। ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਕਾਲਾ ਲੂਣ ਪਾ ਦਾਂਗੇ। ਤੇ ਇੱਕ ਚਮਚ ਆਪਾਂ ਪੀਸੀ ਹੋਈ ਚੀਨੀ ਦਾ ਪਾ ਦਾਂਗੇ। ਤੇ ਆਪਣਾ ਬਹੁਤ ਹੀ ਵਧੀਆ ਜਿਹੜਾ ਡਰਿੰਕ ਬਣ ਕੇ ਤਿਆਰ ਹੈ। ਤੇ ਗਰਮੀ ਦੇ ਵਿੱਚ ਠੰਡਾ ਠੰਡਾ ਡਰਿੰਕ ਪੀਓ। ਤੇ ਆਪਾਂ ਇੱਕ ਨਿੰਬੂ ਦਾ ਟੁਕੜਾ ਲੈ ਕੇ ਇਹਨੂੰ ਡੈਕੋਰੇਟ ਕਰਾਂਗੇ। ਇੱਕ ਪੁਦੀਨੇ ਦੀ ਪੱਤੀ ਦੇ ਨਾਲ ਇਸ ਨੂੰ ਡੈਕੋਰੇਟ ਕਰ ਦਾਂਗੇ। ਇਹ ਬਹੁਤ ਹੀ ਵਧੀਆ ਆਪਣਾ ਜਿਹੜਾ ਡਰਿੰਕ ਹੈ ਉਹ ਬਣ ਕੇ ਤਿਆਰ ਹੋ ਗਿਆ। ਤੇ ਦੇਖੋ ਤੁਸੀਂ, ਕਿੰਨਾ ਵਧੀਆ ਡਰਿੰਕ ਆਪਣਾ ਬਣ ਕੇ ਤਿਆਰ ਹੋਇਆ। ਤੇ ਦੋ ਤਿੰਨ ਮਿੰਟ ਰੱਖਣ ਤੋਂ ਬਾਅਦ ਦੇਖੋ ਤੁਸੀਂ, ਇਹਦਾ ਕਲਰ ਕਿੰਨਾ ਸੋਹਣਾ ਹੋ ਗਿਆ। ਬਹੁਤ ਵਧੀਆ ਇਹਦਾ ਕਲਰ ਆਇਆ ਤੇ ਆਪਣਾ ਜਿਹੜਾ ਅੰਬ ਦਾ ਮੁਰੱਬਾ ਬਣ ਕੇ ਬਿਲਕੁਲ ਤਿਆਰ ਹੈ। ਤੇ ਤੁਸੀਂ ਇਸ ਨੂੰ ਕਿਸੇ ਵੀ ਕੱਚ ਦੇ ਕੰਟੇਨਰ ਦੇ ਵਿੱਚ, ਸੁੱਕਾ ਕੰਟੇਨਰ ਸਾਫ਼ ਹੋਣਾ ਚਾਹੀਦਾ, ਉਹਦੇ ਵਿੱਚ ਤੁਸੀਂ ਇਹਨੂੰ ਭਰ ਕੇ ਰੱਖ ਲੋਗੇ ਤਾਂ ਇੱਕ ਸਾਲ ਤੱਕ ਜਿਹੜਾ ਅੰਬ ਦਾ ਮੁਰੱਬਾ ਹੈ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ ਕੁੱਕ ਵਿਦ kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਹਾਂ, ਇੱਕ ਹੋਰ ਗੱਲ, ਜਿਸ ਹਿਸਾਬ ਨਾਲ ਤੁਸੀਂ ਜਿੱਦਾਂ ਅੰਬ ਲੈਣੇ ਨੇ, ਉਸੇ ਹਿਸਾਬ ਨਾਲ ਤੁਸੀਂ ਚੀਨੀ ਲੈਣੀ ਹੈ। ਮੇਰੇ ਨੌਂ ਸੌ ਗ੍ਰਾਮ ਅੰਬ ਸੀਗੇ ਤੇ ਮੈਂ ਨੌਂ ਸੌ ਗ੍ਰਾਮ ਹੀ ਚੀਨੀ ਦਾ ਯੂਜ਼ ਕੀਤਾ। ਜਿਸ ਹਿਸਾਬ ਦੇ ਤੁਸੀਂ ਅੰਬ ਲੈਣੇ ਨੇ, ਉਸ ਹਿਸਾਬ ਨਾਲ ਤੁਸੀਂ ਚੀਨੀ ਦਾ ਯੂਜ਼ ਕਰਨਾ ਹੈ। ਤੇ ਜਿਹੜਾ ਅੰਬ ਦਾ ਮੁਰੱਬਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਇਆ ਹੈ ਤੇ ਇਹਨੂੰ ਤੁਸੀਂ ਇੱਕ ਸਾਲ ਤੱਕ ਰੱਖ ਸਕਦੇ ਹੋ, ਸਟੋਰ ਕਰਕੇ ਰੱਖ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਚੈਨਲ ਕੁੱਕ ਵਿਦ kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੇਰੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਮਜ਼ੇਦਾਰ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।